ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਦਰਸ਼ਨ ਮੇਰਾ ਵੀਰ। ਵੀਰੇ ਤੁਹਾਨੂੰ ਪਤਾ ਹੀ ਆ ਕਿ ਕਿਹੜੀਆਂ ਚੀਜ਼ਾਂ ਆਪਾਂ ਆਪਣੇ ਚੈਨਲ ਦੇ ਉੱਤੇ ਕਿਸ ਰੇਟ ਦੇ ਉੱਤੇ ਲਾਈ ਦੀਆਂ ਨੇ ਮੇਰਾ ਵੀਰ। ਕਰੋ ਚੈੱਕ ਸੱਜਣੋ ਆਪਣੇ ਅੱਜ ਵਾਲੇ ਬ੍ਰਹਮਾਸਤਰਾਂ ਦੀ ਕੁਆਲਿਟੀ ਮੇਰਾ ਭਰਾ, ਪਿਓਰ ਗਾਲੜ ਕਬੂਤਰਾਂ ਦੇ ਵਿੱਚੋਂ ਵੱਡੀ ਜੋੜੀ, ਦੁੱਧ ਚਿੱਟੀਆਂ ਦਾ ਕਬੂਤਰ ਬਾਈ ਜੀ, ਕੱਚੀਆਂ ਪੀਲੀਆਂ ਦੀ ਆਪਣੀ ਗਾਲੜਾਂ ਦੇ ਵਿੱਚੋਂ ਕਬੂਤਰੀ ਜੋੜਾ। ਆਏ ਹਾਏ ਹਾਏ, ਕਿਆ ਹੀ ਬਾਤ ਹੈ ਮੇਰਾ ਵੀਰ। ਸੱਜਣੋ ਐਸਾ ਜੋੜਾ, ਜੋੜੇ ਨੂੰ ਵੇਖ ਕੇ ਮੇਰਾ ਭਰਾ ਤੁਹਾਡੀ ਨਾ ਭੁੱਖ ਲੱਥੇ, ਠੀਕ ਆ, ਉਸ ਵਾਸਤੇ ਆਪਾਂ ਬੈਠੇ ਮੇਰਾ ਵੀਰ। ਕਰੋ ਚੈੱਕ ਕੁਆਲਿਟੀ ਤੇ ਕਰੋ ਮੇਰਾ ਭਰਾ ਵਧੀਆ ਇੱਕ ਕਮੈਂਟ ਕਿ ਕਿੱਦਾਂ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਕੁਆਲਿਟੀ ਦਾ ਜੋੜਾ ਬਾਈ ਜੀ। ਬਿਲਕੁਲ ਜਾਇਜ਼ ਰੇਟ ਆ ਜੋੜੀ ਦਾ, ਬਿਲਕੁਲ ਜਾਇਜ਼ ਰੇਟ। ਕਿਉਂ ਫਿਰ ਦੱਸਿਓ, ਆਪਾਂ ਵੀ ਮੰਗ ਲਈਏ ਜੋੜੀ ਦਾ ਪੰਜ ਹਜ਼ਾਰ ਰੁਪਈਆ, ਠੀਕ ਹੈ ਜੀ। ਉਹ ਨਹੀਂ ਮੇਰਾ ਭਰਾ, ਆਪਣਾ ਰੇਟ ਇੰਨਾ ਹੈ ਹੀ ਨਹੀਂ ਯਾਰ, ਆਪਾਂ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੇ ਦਈਦੇ ਨੇ ਸੱਜਣੋ, ਅੱਧ ਰੇਟ ਆ, ਠੀਕ ਹੈ। ਸਮਝਦਾਰ ਭਰਾ ਨੂੰ ਇਸ਼ਾਰਾ ਕਾਫੀ ਹੋਏਗਾ। ਤੇ ਹੁਣ ਮੇਰਾ ਭਰਾ ਇਸ ਤੋਂ ਬਾਅਦ ਕੋਈ ਇੰਝ ਨਾ ਕਵੇ ਵੀਰੇ ਸਾਡਾ ਮਾਨ ਤਾਨ ਕਰ ਦਿਓ। ਉਹ ਸੱਜਣੋ ਆਹ ਮਾਨ ਤਾਨ ਹੀ ਆ ਤੁਹਾਡਾ, ਠੀਕ ਹੈ। ਹੁਣ ਮੰਗਣ ਨੂੰ ਮੈਂ ਜੋੜੀ ਦਾ ਰੇਟ ਮੰਗ ਲਾਂ ਛੇ ਹਜ਼ਾਰ ਰੁਪਈਆ, ਫਿਰ ਕਹਾਂ ਮੈਂ ਚਲੋ ਜੀ ਤੁਹਾਡਾ ਮਾਨ ਤਾਨ ਕਰਕੇ ਤੁਸੀਂ ਚਾਰ ਪੰਜ ਸੌ ਘੱਟ ਦੇ ਦਿਓ। ਉਹ ਵੀਰੇ ਮਾਨ ਤਾਨ ਨਹੀਂ ਹੋਇਆ, ਉਹ ਤਾਂ ਲੁੱਟ ਹੋਈ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਲਓ, ਤੁਹਾਡਾ ਭਰਾ ਮੂੰਹ ਤਾਂ ਜ਼ਰੂਰ ਕੌੜਾ ਹੋ ਸਕਦਾ ਪਰ ਦਿਲ ਦਾ ਨਹੀਂ ਮੇਰਾ ਵੀਰ। ਚੈੱਕ ਕਰ ਲਓ ਆਪਣੇ ਜੋੜੇ ਨੂੰ ਵੀਰੇ, ਪਿਓਰ ਗਾਲੜਾਂ ਦੇ ਵਿੱਚੋਂ। ਬਹੁਤ ਆਪਣੇ ਭਰਾਵਾਂ ਦੀ ਰਿਕੁਆਇਰਮੈਂਟ ਸੀਗੀ ਕਿ ਵੀਰੇ ਗਾਲੜ ਕਬੂਤਰਾਂ ਦੇ ਵਿੱਚੋਂ ਕੋਈ ਐਤਕੀ ਜੋੜੀ ਆਈ ਤਾਂ ਭਾਜੀ ਸਾਨੂੰ ਵੀਡੀਓ ਪਰਸਨਲੀ ਲਾ ਦਿਓ। ਵੀਰੇ ਮੈਂ ਚੈਨਲ ਦੇ ਉੱਤੇ ਵੀਡੀਓ ਲਾਤੀ, ਕਿਉਂ ਵੀਡੀਓ ਲਾਉਣੀ ਸੀਗੀ ਮੈਂ ਕੱਲ੍ਹ, ਪਰ ਬਾਈ ਜੀ ਅੱਜ ਮੌਸਮ ਹੀ ਐਡਾ ਘੈਂਟ ਹੋ ਗਿਆ, ਮੈਂ ਕਿਹਾ ਲਓ ਜੀ ਚਲੋ ਮੌਸਮ ਠੰਡਾ ਹੋ ਗਿਆ ਤੇ ਬਾਈਆਂ ਨੂੰ ਇੱਕ ਟੌਪ ਬਲੱਡ ਲਾਈਨ ਦੇ ਵਿੱਚੋਂ ਨਵੇਂ ਬਰੀਡਰ ਪੇਅਰ ਦਾ ਆਪਾਂ ਸ਼ੌਂਕ ਕਰਾ ਦਈਏ, ਔਰ ਸੱਜਣੋ ਬਿਲਕੁਲ ਘੱਟ ਰੇਟ ਦੇ ਵਿੱਚ ਮੇਰਾ ਭਰਾ, ਠੀਕ ਹੈ ਜੀ। ਕਰੋ ਚੈੱਕ ਕੁਆਲਿਟੀ ਤੇ ਮੇਰਾ ਭਰਾ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ ਹੈ ਜੀ ਕਿ ਹਾਂ ਬਈ ਕਿੱਦਾਂ ਦਾ ਲੱਗਿਆ ਤੁਹਾਨੂੰ ਜੋੜਾ। ਫਿੱਟ ਫਾਟ ਕਬੂਤਰ ਨੇ, ਕੋਈ ਬਿਮਾਰ ਨਹੀਂ, ਕੋਈ ਸ਼ੁਮਾਰ ਨਹੀਂ, ਠੀਕ ਹੈ ਜੀ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਆਪਣੀ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦੇ ਤੁਹਾਨੂੰ ਆਪਾਂ ਕਰਾਉਣੇ ਦਰਸ਼ਨ। ਤੇ ਮੇਰਾ ਭਰਾ ਵੀਡੀਓ ਤੁਸੀਂ ਲਾਸਟ ਤੱਕ ਵੇਖਿਓ ਬਗੈਰ ਸਕਿਪ ਕਰਦਿਆਂ। ਚੱਲਦੀ ਚੱਲਦੀ ਵੀਡੀਓ ਨੂੰ ਮੇਰਾ ਵੀ ਤੁਸੀਂ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਵਧੀਆ ਕਮੈਂਟ ਮੇਰਾ ਭਰਾ ਲਾਜ਼ਮੀ ਕਰਕੇ ਜਾਇਆ ਕਰੋ, ਠੀਕ ਹੈ ਜੀ। ਤੇ ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲ ਬੈਠੀ ਆ। ਤੇ ਆ ਜਾਓ ਵੀ ਹੁਣ ਤੁਹਾਨੂੰ ਆਪਾਂ ਜੋੜੀ ਦੇ ਕਰਾਉਣੇ ਦੀਦਾਰ, ਠੀਕ ਹੈ। ਉਹ ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ ਚੈੱਕ ਕਰ ਲਓ ਜੀ। ਆਪਣੇ ਇਸ ਵੱਡੇ ਕਬੂਤਰ ਦੀ ਕੁਆਲਿਟੀ ਮੇਰਾ ਵੀਰ ਸੱਜਣੋ, ਪਿਓਰ ਗਾਲੜ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਵੱਡਾ ਕਬੂਤਰ ਚੈੱਕ ਕਰ ਲਓ ਜੀ। ਲਾਲ ਸਰਾ, ਕੋਈ ਬਦਾਮ ਸਰਾ ਕਹਿ ਦਿੰਦਾ ਆ, ਦੁੱਧ ਚਿੱਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਠੀਕ ਹੈ ਜੀ। ਬਾਡੀ ਸਟਰਕਚਰ ਬਾਕੀ ਗੜਕ ਦਾ ਤੁਸੀਂ ਕਬੂਤਰ ਚੈੱਕ ਕਰ ਹੀ ਲਿੱਤਾ ਆ, ਠੀਕ ਹੈ ਜੀ। ਸੱਜਣੋ ਪੂਰੀ ਐਨ ਗੱਲਬਾਤ ਵਾਲਾ ਕਬੂਤਰ ਆ ਜਿਹਨੂੰ ਕਹਿੰਦੇ ਆ ਨਾ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਟੇਪਰ ਦੇ ਵਿੱਚ ਸਿਰ, ਦੁੱਧ ਚਿੱਟੀਆਂ ਅੱਖਾਂ ਦਾ ਕਬੂਤਰ ਆ, ਠੀਕ ਹੈ ਜੀ। ਸ਼ਾਮ ਦੇ ਟਾਈਮ ਮੇਰਾ ਭਰਾ ਆਪਾਂ ਵੀਡੀਓ ਸ਼ੂਟ ਕਰ ਰਹੇ ਆ, ਚੈੱਕ ਕਰ ਲਓ, ਉਹਦੇ ਬਾਵਜੂਦ ਤੁਸੀਂ ਅੱਖ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਦੇਖੋ ਜੀ, ਠੀਕ ਹੈ ਸੱਜਣੋ, ਪੰਜੇ ਫੁੱਲ ਸੁੱਚੇ ਪੈਰਾਂ ਦੇ ਯਾਰ, ਜਿੰਨੇ ਮਰਜ਼ੀ ਡਾਲਿਓ, ਠੀਕ ਹੈ ਜੀ। ਗੇਮ ਪਾਣੀ ਪੂਰਾ ਬਾਈ ਜੀ ਮੰਨਦੇ ਨੇ। ਆ ਚੈੱਕ ਕਰ ਲਓ ਪੱਲਾ, ਸ਼ਿਕਾਰੀ ਬੰਦੇ ਨੇ ਮੇਰਾ ਭਰਾ ਪੱਲੇ ਤੋਂ ਹੀ ਜੱਜਮੈਂਟ ਕਰ ਲੈਣੀ ਕਿ ਹਾਂ ਬਈ ਬਾਕੀ ਕੋਈ ਚੀਜ਼ ਲਾਈ ਅੱਜ ਵੀਰ ਨੇ, ਠੀਕ ਹੈ। ਉਹ ਤਾਂ ਆਪਾਂ ਅਕਸਰ ਹੀ ਲਾਉਂਦੇ ਰਹਿੰਦੇ ਆ, ਚਲੋ ਤੁਹਾਡੇ ਭਰਾਵਾਂ ਦੀ ਸਪੋਰਟ ਆ। ਬਾਕੀ ਜਿਹੜੇ ਭਰਾ ਆਪਾਂ ਨੂੰ ਇੰਨੇ ਚੰਗੇ ਜਾਨਵਰ ਦਿੰਦੇ ਨੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਯਾਰ, ਉਹਨਾਂ ਦੇ ਸਿਰ ਤੇ ਆਪਾਂ ਤੁਹਾਨੂੰ ਸ਼ੌਂਕ ਕਰਾਈਦਾ ਮੇਰਾ ਵੀਰ, ਠੀਕ ਹੈ ਜੀ। ਜੇ ਮੈਂ ਕਹਾਂ ਮੈਂ ਤਾਂ ਸੱਜਣੋ ਮੈਂ ਕੁਝ ਵੀ ਨਹੀਂ। ਆ ਚੈੱਕ ਕਰ ਲਓ ਮੇਰਾ ਭਰਾ, ਅਗਲਾ ਪੱਲਾ ਦੇਖੋ ਜੀ, ਪਰਾਂ ਉੱਤੇ ਫਰ ਚੜੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਜੂੰ ਮੱਖੀ ਕੁਛ ਨਹੀਂ ਮੇਰਾ ਭਰਾ, ਹੱਥ ਲਾਇਆ ਮੈਲੇ ਹੁੰਦੇ ਨੇ ਕਬੂਤਰ। ਇੱਡੀ ਟੌਪ ਕੁਆਲਿਟੀ ਦੇ ਆਪਣੇ ਆਹ ਅੱਜ ਵਾਲੇ ਜਾਨਵਰ ਨੇ ਮੇਰਾ ਭਰਾ, ਠੀਕ ਹੈ ਜੀ। ਤੇ ਆਹ ਸੱਜਣੋ ਜਾਨਵਰ ਆਪਣੇ ਦਾ ਪੈਰ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਜਿਹੋ ਜੀ ਨੋਕ ਉਹੋ ਜਿਹੀਆਂ ਨੋਂਦਰਾ। ਬੈਠ ਵਾਲੀ ਥਾਂ ਤੇ ਲੱਪਾ ਚੈੱਕ ਕਰ ਲਓ, ਦੇਖੋ ਜੀ ਪੂਰਾ ਸਾਨੂੰ ਬੈਠ ਵਾਲੀ ਥਾਂ ਤੋਂ ਲੈ ਕੇ ਜਮਾਂ ਪੂਛ ਤਾਈਂ ਮਿੱਸੀ ਪੂਛ, ਠੀਕ ਹੈ, ਵਿਚਾਲੇ ਕਿੱਡਾ ਵੱਡਾ ਲੱਪਾ ਰੱਖਦਾ ਹੈ, ਚੈੱਕ ਕਰ ਲਓ ਸੱਜਣੋ। ਆਹ ਨਸਲ ਵਾਲੇ ਬਲੱਡ ਲਾਈਨ ਵਾਲੇ ਕਬੂਤਰ ਦੀ ਨਿਸ਼ਾਨੀ ਹੁੰਦੀ, ਪੈਰ ਦੇ ਵਿੱਚ ਤੇ ਰਿੰਗ ਲੱਗੀ ਹੋਈ ਹੈ, ਚੈੱਕ ਕਰ ਲਓ ਮੇਰਾ ਵੀਰੋ, ਠੀਕ ਹੈ ਜੀ। ਪੂਰੀ ਸੱਜਣੋ ਜਿਹਨੂੰ ਕਹਿੰਦੇ ਨਾ ਐਂਡ ਕੁਆਲਿਟੀ, ਉਹ ਚੀਜ਼ ਆ ਮੇਰਾ ਭਰਾ। ਬਾਕੀ ਅੱਗੇ ਮੇਰਾ ਵੀਰ ਜਾਨਵਰ ਦਾ ਤੁਸੀਂ ਫਰੰਟ ਚੈੱਕ ਕਰ ਲਓ, ਦੇਖੋ ਮੇਰਾ ਭਰਾ, ਠੀਕ ਹੈ ਜੀ। ਕੱਦ ਕਾਠ ਦਾ ਪੂਰਾ ਉੱਚਾ ਲੰਮਾ ਜਾਨਵਰ ਆ। ਤੇ ਆਹ ਸੀਗਾ ਸੱਜਣੋ ਆਪਣਾ ਜਾਨਵਰ, ਮਿਲਿਆ ਮਿਲਾਇਆ ਜੋੜਾ, ਜੋੜਾ ਲਾਉਣ ਦੀ ਮੇਰਾ ਭਰਾ ਤੁਹਾਨੂੰ ਲੋੜ ਨਹੀਂ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ, ਤੇ ਬਣੇ ਰਹੋ ਮੇਰਾ ਭਰਾ ਵੀਡੀਓ ਦੇ ਵਿੱਚ। ਤੇ ਵਧੀਆ ਇੱਕ ਕਮੈਂਟ ਮੇਰਾ ਭਰਾ ਤੁਸੀਂ ਲਾਜ਼ਮੀ ਕਰਕੇ ਜਾਣਾ ਆ, ਚੰਗਾ ਕਰਨਾ ਮਾੜਾ ਕਰਨਾ ਤੁਹਾਡੇ ਹੱਥ ਆ, ਪਰ ਕਰਕੇ ਲਾਜ਼ਮੀ ਜਾਣਾ ਆ, ਠੀਕ ਹੈ ਜੀ। ਤੋ ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਜੀ, ਮਾਦੀ ਆਪਣੀ ਦਾ ਬਾਡੀ ਸਟਰਕਚਰ, ਠੀਕ ਹੈ ਜੀ। ਬਾਕੀ ਤੁਸੀਂ ਬਕਾਇਦਾ ਮੁਕੰਮਲ ਵਜੂਦ ਕਬੂਤਰੀ ਦਾ ਵੀਡੀਓ ਵਿੱਚ ਚੈੱਕ ਕਰ ਹੀ ਲਿੱਤਾ ਆ, ਠੀਕ ਹੈ ਜੀ। ਚੈੱਕ ਕਰ ਲਓ ਸੱਜਣੋ, ਬਿਲਕੁਲ ਸਾਫ ਸੁਥਰੇ ਕਬੂਤਰ ਨੇ ਮੇਰਾ ਭਰਾ, ਹੱਥ ਲਾਇਆ ਮੈਲੇ ਹੁੰਦੇ ਨੇ, ਬਿਲਕੁਲ ਟੇਪਰ ਦੇ ਵਿੱਚ ਸਿਰ ਜਮਾਂ ਬਾਈ ਜੀ, ਕੱਚੀਆਂ ਪੀਲੀਆਂ ਅੱਖਾਂ ਦੀ ਆਪਣੀ ਆਹ ਕਬੂਤਰੀ, ਟੇਪਰ ਦੇ ਵਿੱਚ ਸਿਰ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜੋ ਤੁਹਾਡੀ ਸਕਰੀਨ ਦੇ ਸਾਹਮਣੇ ਆ ਮੇਰਾ ਵੀਰ, ਠੀਕ ਹੈ। ਜੋ ਕੁਛ ਹੈਗਾ ਮੇਰਾ ਭਰਾ ਤੁਹਾਡੇ ਸਾਹਮਣੇ ਆ, ਠੀਕ ਹੈ। ਪਰ ਵੀਰੇ ਜੋ ਚੀਜ਼ ਆਪਾਂ ਵਿਖਾਈ ਦੀ ਆ ਬਕਾਇਦਾ ਉਹੀ ਚੀਜ਼ ਹੀ ਮੇਰਾ ਭਰਾ ਆਪਾਂ ਪਾਰਸਲ ਕਰੀ ਦੀ ਆ। ਆ ਚੈੱਕ ਕਰ ਲਓ ਮੇਰਾ ਭਰਾ, ਮਾਦੀ ਆਪਣੀ ਦਾ ਪੱਲਾ ਦੇਖੋ ਜੀ, ਕਿੱਡੇ ਨਿੱਘਰ ਚੌੜੇ ਵੱਡੇ ਪੱਲੇ ਦੀ ਕਬੂਤਰੀ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਸੱਜਣੋ। ਬਾਕੀ ਹੁਣ ਦੇਖੋ ਜ਼ੋਰ ਲਾਉਂਦੀ ਹੱਥ 'ਚ ਆ ਕੇ, ਬਿਲਕੁਲ ਮੇਰਾ ਵੀਰ ਪੂਛ ਹੀ ਕੰਨੀਆਂ ਨੇ, ਠੀਕ ਹੈ। ਤੇ ਆਹ ਮੇਰਾ ਵੀਰ ਅਗਲਾ ਪੱਲਾ ਚੈੱਕ ਕਰ ਲਓ ਜੀ, ਠੀਕ ਹੈ। ਫਰਾਂ ਦੀ ਕੁਆਲਿਟੀ, ਫਰਾਂ ਦੀ ਬਣਾਵਟ ਚੈੱਕ ਕਰੋ, ਦੇਖੋ ਜੀ ਕਿਵੇਂ ਇੱਕ ਦੂਜੇ ਉੱਤੇ ਚੜੇ ਹੋਏ ਨੇ, ਠੀਕ ਹੈ। ਵਿੱਚੋਂ ਬਾਕੀ ਬਗਲ ਕੁਛ ਝਾੜ ਦੇ ਵਿੱਚ ਆ ਮੇਰਾ ਭਰਾ, ਇਹ ਆ ਲਓ ਜੀ, ਠੀਕ ਹੈ। ਤੇ ਆ ਬਾਈ ਜੀ ਬਿਲਕੁਲ ਬੰਦ ਜੋੜਾਂ ਦੀ ਕਬੂਤਰੀ ਆ, ਜਮਾਂ ਬਰੀਕ ਲਾਲ ਸੁਰਖ ਪੈਰ ਨੇ, ਪੈਰ ਦੇ ਵਿੱਚ ਮੇਰਾ ਭਰਾ ਕੜੀ ਲੱਗੀ ਹੋਈ ਹੈ ਜੀ ਮਾਦੀ ਦੇ, ਚੈੱਕ ਕਰ ਲਓ, ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ, ਥੱਲੋਂ ਐਨ ਗੋਲ ਪਏ ਨੇ। ਤੇ ਆਹ ਸੀਗੀ ਮੇਰਾ ਵੀਰ ਆਪਣੀ ਮੁਕੰਮਲ ਕਬੂਤਰੀ। ਤੇ ਆਓ ਸੱਜਣੋ ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰਾ ਤੋਂ ਛੱਡ ਕੇ ਵਿਖਾਉਣਾ, ਠੀਕ ਹੈ ਜੀ। ਉਹ ਖੜ ਜਾ, ਕੀ ਹੁੰਦਾ।
ਬਾਕੀ ਡਿਲੀਵਰੀ ਆਪਣੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ, ਠੀਕ ਹੈ। ਬਾਕੀ ਜਦੋਂ ਤੱਕ ਮੇਰਾ ਭਰਾ ਬੱਸ ਡਾਇਰੈਕਟ ਜਾਏਗੀ, ਤੁਹਾਡਾ ਵੀਰ ਕੋਸ਼ਿਸ਼ ਕਰੇਗਾ ਤੁਹਾਨੂੰ ਇਹਨਾਂ ਜਾਨਵਰਾਂ ਦੀ ਪਹੁੰਚ ਉੱਥੋਂ ਤੱਕ ਪੋਸੀਬਲ ਕਰਵਾ ਕੇ ਦੇਵੇਗਾ, ਠੀਕ ਹੈ। ਬਾਕੀ ਸੱਜਣੋ ਕੱਦ ਕਾਠ ਤੁਸੀਂ ਬਾਡੀ ਸਟਰਕਚਰ ਇਹਨਾਂ ਦਾ ਚੈੱਕ ਕਰ ਲਓ। ਦੇਖੋ ਜੀ ਕਬੂਤਰ ਦਾ ਕੱਦ ਕਾਠ ਤੇ ਬਾਈ ਜੀ ਆਪਣੀ ਮਦੀਨ ਦੇਖੋ, ਐਨ ਸਪਣੀ ਦੇ ਵਾਂਗੂ ਆ ਬਾਡੀ ਸਟਰਕਚਰ ਕਬੂਤਰਾਂ ਦਾ, ਠੀਕ ਹੈ। ਕਬੂਤਰੀ ਦੀ ਕੁਆਲਿਟੀ ਚੈੱਕ ਕਰ ਲਓ, ਮੋਢੇ ਚੈੱਕ ਕਰ ਲਓ, ਦੇਖੋ ਜੀ ਕਿਵੇਂ ਅੱਧਾ ਇੰਚੀ ਨੂੰ ਬਾਹਰ ਨੂੰ ਕਰਕੇ ਰੱਖਦੇ ਆ। ਤੇ ਮੇਰਾ ਭਰਾ ਰਿਕੁਐਸਟ ਹੀ ਆ, ਟਾਈਮ ਪਾਸ ਵਾਲੇ ਬੰਦੇ, ਠੀਕ ਹੈ, ਜਿਹੜੇ ਕੁਛ ਜ਼ਿਆਦਾ ਹੀ ਇਤਬਾਰ ਆ ਵਿਸ਼ਵਾਸਯੋਗ ਬੰਦੇ ਹੁੰਦੇ ਨਾ, ਜਿਹੜੇ ਜਿਹੜੇ ਸਾਨੂੰ ਫੋਨ ਲਾ ਕੇ ਕਹਿੰਦੇ ਨੇ ਕਿ ਭਾਜੀ ਅਸੀਂ ਬਾਲ ਬੱਚਿਆਂ ਵਾਲੇ ਬੰਦੇ ਆ, ਅਸੀਂ ਕੋਈ ਉਹੋ ਜਿਹੇ ਬੰਦੇ ਨਹੀਂ, ਟਾਈਮ ਪਾਸ ਵਾਲੇ ਬੰਦੇ ਨੇਗੇ, ਠੀਕ ਹੈ। ਉਹੀ ਬੰਦੇ ਮੇਰਾ ਭਰਾ ਗੱਲ ਕਰਕੇ ਮੁੜ ਕੇ ਫੋਨ ਨਹੀਂ ਚੱਕਦੇ, ਠੀਕ ਹੈ ਜੀ। ਸੋ ਉਹ ਭਰਾ ਮੈਂ ਪਹਿਲਾਂ ਕਹੀ ਜਾਂਦਾ ਵੀਰੇ ਮੈਨੂੰ ਫੋਨ ਨਾ ਲਾਈਓ, ਠੀਕ ਹੈ, ਕਿਉਂਕਿ ਵੀਰੇ ਕੁਛ ਇਹੋ ਜਿਹੀਆਂ ਮੰਨ ਕੇ ਚੱਲੋ ਗੱਲਾਂ ਹੋ ਜਾਂਦੀਆਂ ਨੇ ਕਿ ਸਾਨੂੰ ਉਹਦੇ ਵਿੱਚ ਗਰਮ ਬੋਲਣਾ ਪੈਂਦਾ ਆ, ਠੀਕ ਹੈ, ਉਸ ਬੰਦਿਆਂ ਦੀਆਂ ਕਰਤੂਤਾਂ ਦੇ ਕਾਰਨ ਮੇਰਾ ਭਰਾ, ਠੀਕ ਹੈ। ਫਿਰ ਜਿਨ੍ਹਾਂ ਦੇ ਵਿੱਚੋਂ ਕਈ ਵਾਰ ਚੰਗਾ ਬੰਦਾ ਵੀ ਹੁੰਦਾ ਨਾ, ਉਹਦੇ ਮੰਨ ਕੇ ਚੱਲੋ ਬੰਦੇ ਲਈ ਵੀ ਅਸੀਂ ਕਈ ਵਾਰੀ ਗਲਤ ਬੋਲ ਜਾਂਦੇ ਹਾਂ, ਠੀਕ ਹੈ, ਕਿਉਂਕਿ ਸੱਜਣੋ ਉਹ ਬੰਦੇ ਨਾ ਸਾਡਾ ਟਾਈਮ ਬਹੁਤ ਖਰਾਬ ਕਰਦੇ ਆ ਜੀ। ਸੋ ਠੀਕ ਹੈ, ਬਾਕੀ ਚਲੋ ਜੇ ਮੇਰੀ ਕਿਸੇ ਗੱਲ ਦਾ ਕਿਸੇ ਭਰਾ ਨੂੰ ਗੁੱਸਾ ਲੱਗਿਆ ਹੋਵੇ, ਉਸ ਗੱਲੋਂ ਆਪਾਂ ਮਾਫੀ ਚਾਹੁੰਦੇ ਹਾਂ। ਤੇ ਬਾਕੀ ਹੁਣ ਮੈਂ ਕਰਦਾ ਚੁੱਪ ਤੇ ਕਬੂਤਰ ਦੀ ਗੁੜਕਣੀ ਸੋਨੂੰ ਕਰਾ। ਆ ਲਓ ਜੀ, ਦੇਖੋ ਜੀ ਸੱਜਣੋ ਪੈਂਦੀ ਆ ਲਾਟ ਕਿ ਨਹੀਂ ਮੇਰਾ ਭਰਾ, ਕਰੋ ਚੈੱਕ ਕੁਆਲਿਟੀ ਮੇਰਾ ਵੀਰ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।